ਸਤਿ ਸ੍ਰੀ ਅਕਾਲ। Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਇਜਲਾਸ ਦੌਰਾਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿੱਤੀ ਸ਼ਰਧਾਂਜਲੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜ ਤੱਤਾਂ 'ਚ ਵਿਲੀਨ ਹੋਏ ਧਰਮਿੰਦਰ, ਅੰਤਿਮ ਸੰਸਕਾਰ ਤੋਂ ਬਾਅਦ ਪਤਨੀ ਹੇਮਾ ਮਾਲਿਨੀ ਆਈ ਸਾਹਮਣੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੋਨੇ ਦੀ ਖੁਦਾਈ ਵਿੱਚ ਨਿਵੇਸ਼ ਕਰੋ, ਪੰਜ ਸਾਲਾਂ ਦੀ ਟੈਕਸ ਛੋਟ ਪ੍ਰਾਪਤ ਕਰੋ, ਅਫਗਾਨਿਸਤਾਨ ਨੇ ਭਾਰਤ ਨੂੰ ਦਿੱਤਾ ਵੱਡਾ ਤੋਹਫਾ। ਪੰਜਾਬ 'ਚ ਮੁੜ ਚੱਲੀ ਗੋਲੀ, ਗੱਡੀ ਘੇਰ ਕਰ ਕੱਢ ਤੇ ਸ਼ਰੇਆਮ ਫਾਇਰ, ਮੋੜ ਕੱਟਣ ਦੇ ਚੱਕਰ 'ਚ ਪਿਆ ਪੇਚਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੂੜਾ ਪ੍ਰਬੰਧਕ ਦੇ ਇੱਕ ਸੌ ਤਰਤਾਲੀ ਕਰੋੜ ਦੇ ਪ੍ਰੋਜੈਕਟ ਦੇ ਵਿਰੋਧ 'ਚ ਨਗਰ ਨਿਗਮ ਮੁੱਖ ਦਫ਼ਤਰ ਬੰਦ, ਮੇਅਰ ਕਮਿਸ਼ਨਰ ਹਾਊਸ ਦਾ ਘਿਰਾਓ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦੋ ਅੰਤਰਰਾਜੀ ਡਰੱਗ ਰੈਕੇਟ ਗਿਰੋਹ ਦੇ ਬਾਰਾਂ ਮੈਂਬਰ ਗ੍ਰਿਫਤਾਰ, ਵੱਡੀ ਮਾਤਰਾ 'ਚ ਨਸ਼ੀਲੇ ਪਦਾਰਥ ਤੇ ਨਕਦੀ ਬਰਾਮਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਘੁੰਮਣ ਗਏ ਭਾਰਤ ਨੇ ਸਕੂਲੀ ਵਿਦਿਆਰਥਣ ਨਾਲ ਕੀਤੀ ਸ਼ਰਮਨਾਕ ਹਰਕਤ, ਹੁਣ ਕੀਤਾ ਜਾਵੇਗਾ ਡਿਪੋਰਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ, ਇੱਥੇ ਨਹੀਂ ਹੋਵੇਗੀ ਸ਼ਰਾਬ, ਮੀਟ, ਤੰਬਾਕੂ ਦੀ ਵਿਕਰੀ। ਅਦਾਕਾਰ ਤੇ ਪੀਐਮ ਕੰਗਣਾ ਰਣੌਤ ਵਿਰੁੱਧ ਦੋਸ਼ ਤੈਅ, ਬਠਿੰਡਾ ਦੀ ਅਦਾਲਤ 'ਚ ਅਗਲੀ ਸੁਣਵਾਈ ਚਾਰ ਦਸੰਬਰ ਨੂੰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਵਿੱਚ ਦਸ ਜੀਆਂ ਵਾਲੇ ਪੰਜਾਬੀ ਪਰਿਵਾਰ ਤੇ ਡਿੱਗਿਆ ਕਹਿਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰਾਏਕੋਟ ਦੀ ਵਿਰਾਸਤ 'ਚ ਅੱਜ ਵੀ ਸਾਹ ਲੈਂਦੇ ਹਨ ਵੀਰੂ ਧਰਮਿੰਦਰ ਦਾ ਪੁਸ਼ਤੈਨੀ ਘਰ ਸੰਭਾਲੀ ਬੈਠਾ ਹੈ ਅਗਰਵਾਲ ਪਰਿਵਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਿੱਧੂ ਮੂਸੇਵਾਲਾ ਵਾਂਗ ਹੋਇਆ ਸੀ ਧਰਮਿੰਦਰ ਦੇ ਭਰਾ ਦਾ ਕਤਲ, ਘੇਰ ਕੇ ਮਾਰੀਆਂ ਸੀਆਂ ਗੋਲੀਆਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੁਕੱਦਮੇ 'ਚ ਹੋ ਰਹੀ ਹੈ ਲੰਮੀ ਦੇਰੀ, ਮੁਲਜ਼ਮ ਦੇ ਮੌਲਿਕ ਅਧਿਕਾਰਾਂ ਦਾ ਉਲੰਘਣ, ਹਾਈ ਕੋਰਟ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।